ਜਿਸ ਤਰ੍ਹਾਂ ਕਿ ਤੁਹਾਨੂੰ ਅਸੀਂ ਲਗਾਤਾਰ 3 ਦਿਨ ਤੋਂ ਸਾਰੀਆਂ ਤਸਵੀਰਾਂ ਦਿਖਾ ਰਹੇ ਹਾਂ। ਮਾਂ ਚਿੰਤਪੁਰਨੀ ਕਲੱਬ ਵੱਲੋਂ ਪੀਣ ਵਾਲਾ ਪਾਣੀ ਜਿਹੜਾ ਹੈ, ਕਿਉਂਕਿ ਚਾਰੋਂ ਪਾਸੇ ਬਰਸਾਤ ਦਾ ਪਾਣੀ ਤਾਂ ਬਹੁਤ ਜ਼ਿਆਦਾ ਹੈ, ਲੇਕਿਨ ਪੀਣ ਵਾਲਾ ਪਾਣੀ ਜਿਹੜਾ ਆ, ਉਹ ਕਿਤੇ ਨਹੀਂ ਮਿਲ ਰਿਹਾ। ਸੋ ਮਾਂ ਚਿੰਤਪੁਰਨੀ ਕਲੱਬ ਵੱਲੋਂ ਇਹ ਘਰ ਘਰ ਤੱਕ ਪੀਣ ਵਾਲਾ ਪਾਣੀ ਜਿਹੜਾ ਪਹੁੰਚਾਇਆ ਜਾ ਰਿਹਾ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਜਾਂ ਪਿਛਲੇ ਦਿਨ ਹੀ ਦਿਖਾਈਆਂ, ਕਿਉਂਕਿ ਪਾਣੀ ਇੱਥੇ ਗੋਡਿਆਂ ਤੋਂ ਉੱਤੇ ਸੀ। ਸੋ ਪੀਣ ਵਾਲਾ ਪਾਣੀ ਜਿਹੜਾ ਹੈਗਾ ਆ, ਮੁਹੱਈਆ ਕਰਾਇਆ ਜਾ ਰਿਹਾ ਹੈ ਮਾਂ ਚਿੰਤਪੁਰਨੀ ਕਲੱਬ ਵੱਲੋਂ। ਸੋ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਪੀਣ ਵਾਲਾ ਪਾਣੀ ਜਿਹੜਾ ਹੈਗਾ ਆ, ਜੋ ਵੀ ਆਪਣੀ ਸੇਵਾ ਭਾਵਨਾ ਦੇ ਨਾਲ ਪੀਣ ਵਾਲਾ ਪਾਣੀ ਪਹੁੰਚਾ ਸਕਦਾ ਹੈਗਾ ਆ, ਉਹ ਪਹੁੰਚਾਵੇ। ਸੋ ਪਾਣੀ ਦਾ ਲੈਵਲ ਅੱਗੇ ਨਾਲੋਂ ਘਟਿਆ, ਲੇਕਿਨ ਕੀ ਆ, ਕਿਤੇ ਨਾ ਕਿਤੇ ਸ਼ਾਰਟ ਸਰਕਿਟ ਨਾ ਹੋ ਜਾਵੇ। ਬਿਜਲੀ ਇਸ ਏਰੀਏ ਨੂੰ ਨਹੀਂ ਦਿੱਤੀ ਗਈ ਹੈਗੀ ਹੈ, ਨਹੀਂ ਛੱਡੀ ਗਈ ਆ, ਜਿਸ ਦੇ ਐਵਜ਼ ਦੇ ਵਿੱਚ ਕੀ ਆ, ਪੀਣ ਵਾਲੇ ਪਾਣੀ ਦੀ ਜਿਹੜੀ ਕਿੱਲਤ ਇੱਥੇ ਬਣੀ ਹੋਈ ਆ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਆ, ਗਲੀ ਗਲੀ ਦੇ ਵਿੱਚ।
ਚਲੋ, ਪੀਣ ਵਾਲਾ ਪਾਣੀ ਬਈ। ਆ ਜਾਓ, ਆ ਜਾਓ, ਥੱਲੇ ਆ ਜਾਓ।
ਸੋ ਇਹ ਪੀਣ ਵਾਲਾ ਪਾਣੀ ਜਿਹੜਾ ਆ ਵੀ ਘਰ ਘਰ ਪਹੁੰਚਾਇਆ ਜਾ ਰਿਹਾ ਆ ਮਾਂ ਚਿੰਤਪੁਰਨੀ ਕਲੱਬ ਵੱਲੋਂ।
ਕੋਈ ਨਹੀਂ, ਕੋਈ ਨਹੀਂ, ਦੇਵੇ ਦੇ। ਚਲੋ, ਚਲੋ ਜੀ।
ਤੁਸੀਂ ਦੇਖ ਸਕਦੇ ਹੋ ਕਿ ਗੋਡਿਆਂ ਤੋਂ ਉੱਤੇ ਜਿਹੜਾ ਲੱਕ ਤੱਕ ਪਾਣੀ ਪਹੁੰਚ ਚੁੱਕਾ ਹੈਗਾ ਆ, ਜਿੱਥੇ ਅਸੀਂ ਪਹੁੰਚੇ ਹੈਗੇ ਆ। ਸੋ ਚਾਰੋਂ ਪਾਸੇ ਜਿਹੜਾ ਆ ਵੀ ਪਾਣੀ ਦੀ ਕਿੱਲਤ ਪੀਣ ਵਾਲੀ ਦੀ ਜਿਹੜੀ ਆ ਬਹੁਤ ਜ਼ਿਆਦਾ ਆ। ਸੋ ਅਸੀਂ ਆਪਣੇ ਚੈਨਲ ਰਾਹੀਂ, ਮਾਧਿਅਮ ਰਾਹੀਂ ਇਹ ਦੱਸਣਾ ਚਾਹਾਂਗੇ ਕਿ ਜੋ ਵੀ ਸੰਸਥਾਵਾਂ ਹੈਗੀਆਂ ਆ ਜਾਂ ਜੋ ਵੀ ਕੋਈ ਇਸ ਪਾਣੀ ਪੀਣ ਵਾਸਤੇ ਉਪਲਬਧ ਕਰਵਾਉਣ ਲਈ ਅੱਗੇ ਆ ਸਕਦਾ ਹੈਗਾ, ਉਹ ਆਵੇ, ਕਿਉਂਕਿ ਇਸ ਏਰੀਏ ਦੇ ਵਿੱਚ ਖਾਸ ਤੌਰ 'ਤੇ ਬਿਜਲੀ ਹੈ ਨਹੀਂ ਅਤੇ ਪੀਣ ਵਾਲਾ ਪਾਣੀ ਹੈ ਨਹੀਂ ਗਾ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਦੇਖ ਰਹੇ ਹੋ ਮਾਂ ਚਿੰਤਪੁਰਨੀ ਕਲੱਬ ਵੱਲੋਂ ਜਿਹੜਾ ਆ, ਕਿਉਂਕਿ ਇਹ ਜਿਹੜਾ ਪਾਣੀ ਦਾ ਆ, ਪੀਣ ਦਾ, ਉਹ ਇੱਥੇ ਉਪਲਬਧ ਨਹੀਂ ਹੋ ਪਾ ਰਿਹਾ ਬਿਜਲੀ, ਕਿਉਂਕਿ ਬਿਜਲੀ ਹੋਏਗੀ ਤੇ ਉਹਦੇ ਨਾਲ ਕੋਈ ਸਾਧਨ ਪਾਣੀ ਦਾ ਬਣ ਸਕਦਾ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਅੱਗੇ ਜਿਹੜਾ ਹੈਗਾ ਪਾਣੀ ਦਾ ਕਾਫੀ ਡੂੰਘਾ ਹੈ। ਸੋ ਤੁਸੀਂ ਇਹ ਤਸਵੀਰਾਂ ਜਿਹੜੀਆਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ, ਕਿਉਂਕਿ ਇਸ ਜਗ੍ਹਾ ਤੇ ਜਿਹੜਾ ਆ ਪਹੁੰਚਣਾ ਬੜਾ ਔਖਾ ਆ ਘਰਾਂ ਦੇ ਵਿੱਚ। ਸਾਹਮਣੇ ਤਸਵੀਰਾਂ ਦੇਖ ਹੀ ਸਕਦੇ ਹੋ ਕਿ ਚਾਰੋਂ ਪਾਸੇ ਜਿਹੜਾ ਹੈਗਾ ਆ ਇਹ ਬਾਜੀਗਰ ਬਸਤੀ ਮੁਹੱਲਾ ਸਰਾਏ ਵਿਖੇ ਜਿਹੜਾ ਹੈਗਾ ਨਕੋਦਰ ਦੀਆਂ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ।
ਨਹੀਂ ਜਾਣੀ ਗੱਡੀ, ਰੁਕ ਜਾ ਯਾਰ, ਐਵੇਂ ਰਹਿਣ ਦੇ ਨਾ।
ਜਿੱਥੇ ਤੱਕ ਨਿਗਾਹ ਜਾ ਰਹੀ ਹੈਗੀ ਆ, ਤੁਸੀਂ ਦੇਖ ਸਕਦੇ ਹੋ ਕਿ ਪਾਣੀ ਪਾਣੀ ਹੋ ਰੱਖਿਆ, ਲੇਕਿਨ ਪੀਣ ਵਾਲਾ ਪਾਣੀ ਜਿਹੜਾ ਹੈਗਾ ਆ ਉਹ ਇਸ ਏਰੀਏ ਦੇ ਵਿੱਚ ਚਾਹੀਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਲੋਕਾਂ ਦੇ ਘਰਾਂ ਦੇ ਅੰਦਰ ਪਾਣੀ ਵੜ ਚੁੱਕਾ ਹੈਗਾ ਆ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਚਾਰੋਂ ਪਾਸੇ ਜਿਹੜਾ ਪਾਣੀ ਦਾ ਜਲ ਸਤਰ ਜਿਹੜਾ ਬਹੁਤ ਵੱਡਾ ਹੈ, ਕਾਫੀ ਡੂੰਘਾਈ ਦੇ ਵਿੱਚ ਜਿਹੜਾ ਹੈਗਾ ਆ, ਲੇਕਿਨ ਕੁਛ ਕਹਿ ਨਹੀਂ ਸਕਦਾ ਵੀ ਕਿ ਕਿੱਥੇ ਟੋਆ, ਕਿੱਥੇ ਕੀ ਗੱਲਬਾਤ ਹੈ। ਲੇਕਿਨ
ਪਿੱਛੋਂ ਵੀ ਫੜਾ ਦਿਓ।
ਜੇ ਕੋਈ ਇਸ ਚੀਜ਼ ਦੀ ਸੇਵਾ ਕਰਨਾ ਚਾਹੁੰਦਾ।
ਲੈ ਲਓ, ਲੈ ਲਓ, ਲੈ ਲਓ।
ਇੱਕ ਦੇ ਦੇ ਹੋਰ।
ਆਹ ਦੇ ਦੇ, ਆਹ ਦੇ ਦੇ, ਆਹ ਦੇ ਦੇ।
ਤੇ ਨਹੀਂ ਜਾਣਾ।
ਅਸੀਂ ਇੱਥੇ ਚਲੇ ਗਏ ਆ।
ਉਹ ਨਹੀਂ ਭਰਾਵਾ, ਉਹ ਫੇਰ ਉਹ ਆ ਜਾਣ।
ਅਸੀਂ ਰਾਤੀ ਜਾ ਕੇ ਆਏ ਚਾਚਾ। ਬੱਸ ਕਰ, ਅੱਗੇ ਕਿੱਥੇ ਜਾਣਾ? ਬੱਸ ਕਰ, ਹੁਣ ਨਹੀਂ ਜਾਣਾ ਅੱਗੇ।
ਇੱਧਰ ਨੂੰ ਹੋਈ।
ਇੱਧਰ ਨੂੰ ਹੋ ਜੀ।
ਇੱਕ ਪੇਟੀ ਦੇ।
ਉਹ ਇੱਧਰ ਫੜਾ ਦੇ ਇੱਕ ਯਾਰ।
ਬਹੁਤ ਪੇਟੀ 12 ਗਲਾਸੀ ਹੈ ਇਸਮੇਂ। ਚੱਲ ਚੱਲ ਚੱਲ।
ਦੁਬਾਰਾ ਆਪਣੇ ਕੋਲ ਆ ਜਾ ਤੂੰ ਪਿੱਛੇ।
ਹੌਲੀ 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 ਸਾਈਡ ਤੇ ਹੋ ਜੀ ਬਈ, ਇੱਧਰ ਹੋ ਜੀ ਬਾਈ।
ਰੋਕ 2 ਮਿੰਟ।
ਗਾਂਹ ਹੋ ਜੀ, ਗਾਂਹ ਨੂੰ ਹੋ ਜੀ, ਮਾੜਾ ਜਿਹਾ ਗਾਂਹ ਨੂੰ ਹੋ ਜੀ, ਗਾਂਹ ਨੂੰ। ਲੈ ਲਓ ਪਾਣੀ ਗੁੱਟੀ ਪੀਣ।
ਜਿਸ ਤਰ੍ਹਾਂ ਕਿ ਤੁਸੀਂ ਤਸਵੀਰਾਂ ਦੇਖ ਹੀ ਰਹੇ ਹੋ ਕਿ ਚਾਰੋਂ ਪਾਸੇ ਜਿਹੜਾ ਪਾਣੀ ਦੀ ਕਿੱਲਤ।
ਅੱਗੇ ਹੋ ਜਾਓ, ਉੱਥੇ ਮੁੰਡੇ ਦੇ ਕੋਲ ਕਰ ਲਓ।
ਸੋ
ਕਰ ਲੈ ਥੋੜਾ ਜਿਹਾ ਬਈ। ਆਉਂਦੇ ਉਹਨੇ ਤੇਰੇ ਕੋਲ ਸੁੱਕੇ ਜਿਹੇ ਉੱਥੇ ਆ ਜਾ।
ਪਾਣੀ ਫੜਾਉਣ
ਚਲੋ।
ਕੋਈ ਨਹੀਂ, ਕੋਈ ਨਹੀਂ, ਲੈਣ।
ਅੱਗੇ ਨੂੰ ਕਰ ਲਓ, ਅੱਗੇ ਨੂੰ ਹੋਰ ਥੋੜਾ ਜਿਹਾ ਵੀ ਫੜਾਓ ਪਾਣੀ ਪੇਟੀ ਦੇ। ਹਾਂ ਹਾਂ, ਆ ਜਾਓ, ਆ ਜਾਓ, ਆ ਜਾਓ, ਲੈ ਲਓ। ਲਿਆਓ ਵੇ ਲਿਆ। ਹਾਂ, ਫੜੋ ਫੜੋ, ਇੱਕ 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 ਲੈ ਲਓ, ਇੱਕ ਇੱਕ ਪਰਿਵਾਰ, ਇੱਕ ਇੱਕ ਪੇਟੀ।
ਮੈਨੂੰ ਵੀ ਫੜਾ ਬੇਟਾ ਇਹ।
ਇਹਨੂੰ ਵੀ ਫੜਾ ਦੇ, ਹੋਰ ਫੜਾ ਦੇ। ਲਓ ਬਈ, ਲੈ ਇੱਕ ਹੋਰ ਦੇ ਦੇ।
ਬਹੁਤ ਬਹੁਤ ਧੰਨਵਾਦ।
ਜੀਓ ਤੇ ਜੀਓ ਭਰਾਵਾ।
ਇਸ ਤਰ੍ਹਾਂ ਕਿ ਪਰਸੋਂ ਜਾਂ ਚੌਥ ਦੀਆਂ ਗੱਲਾਂ ਜੋ ਸੀਗੀਆਂ, ਜਿਸ ਤਰ੍ਹਾਂ ਕਿ ਅਸੀਂ ਖਬਰਾਂ ਦਿਖਾ ਰਹੇ ਹਾਂ, ਤਸਵੀਰਾਂ ਦਿਖਾ ਰਹੇ ਹਾਂ, ਉਸ ਮੌਕੇ ਜਿਹੜਾ ਹੈਗਾ ਆ ਵੀ ਤੁਹਾਡੇ ਨਾਲ ਮੁਲਾਕਾਤ ਪਹਿਲਾਂ ਵੀ ਹੋਈ ਸੀਗੀ। ਸੋ ਕਿਸ ਤਰ੍ਹਾਂ ਤੁਸੀਂ ਇਸ ਨੂੰ ਦੇਖਦੇ ਹੈਗੇ ਆ, ਮਸਲੇ ਤੁਹਾਡੇ ਹੱਲ ਹੋਏ?
ਨਹੀਂ ਜੀ, ਪਹਿਲੇ ਦਿਨ ਤਾਂ ਚਲੋ 12-1 ਵਜੇ ਤੱਕ ਕੋਈ ਨਹੀਂ ਪਹੁੰਚਿਆ। ਉਸ ਤੋਂ ਬਾਅਦ ਅੱਜ ਮੰਨ ਲਓ 2.5 ਦਿਨ ਹੋ ਚੱਲੇ ਆ ਤੇ ਸਾਰੇ ਸਾਡੇ ਕੋਲ
ਲਗਾਤਾਰ ਯਾਨੀ ਕਿ ਸਾਰੇ ਪਹੁੰਚ ਰਹੇ ਹੈਗੇ ਆ।
ਲੰਗਰ ਪ੍ਰਸ਼ਾਦਾ ਪਾਣੀ ਸਾਰੇ ਆ ਕੇ ਪੁੱਛ ਰਹੇ ਵੀ ਆ, ਪਹੁੰਚਾ ਵੀ ਰਹੇ ਹੈਗੇ ਆ। ਤੇ ਮੁਹੱਲਾ ਰਹਿਮਾਨਪੁਰਾ ਮਾਂ ਚਿੰਤਪੂਰਨੀ ਕਲੱਬ ਵੱਲੋਂ ਤਾਂ ਦੋ ਤਿੰਨ ਵਾਰੀ ਗੱਡੀਆਂ ਆਈਆਂ ਆ, ਲੰਗਰ ਪਾਣੀ ਦੀ ਕੋਈ ਵੀ ਮੰਨ ਲਓ ਤੰਗੀ ਨਹੀਂ ਆਉਣ ਦੇ ਰਹੇ ਆ। ਸਾਰਿਆਂ ਨੂੰ ਪੁੱਛ ਗਿੱਛ ਰਹੇ ਆ ਜੀ।
ਤੇ ਕੀ ਕਹਿਣਾ ਚਾਹੋਗੇ?
ਬਸ ਬਸ, ਬਹੁਤ ਬਹੁਤ ਧੰਨਵਾਦ ਜੀ। ਮੰਨ ਲਓ ਜੇ ਇਦਾਂ ਦਾ ਪਾਣੀ ਖੜਾ ਘਰਾਂ ਮੋਰੇ 3-3 4-4 ਫੁੱਟ ਆ, ਤੇ ਇਸ ਵੇਲੇ ਮੰਨ ਲਓ ਸਾਰੇ ਸਾਥ ਦੇ ਰਿਹਾ ਤੇ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਹਿਣਾ ਚਾਹੁੰਦੇ ਆ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਜੀ। ਆਪਣੇ ਤਸਵੀਰਾਂ ਦੇਖ ਰਹੇ ਹੋ ਕਿ ਲੋਕਾਂ ਦੇ ਘਰਾਂ ਵਿੱਚ ਪਾਣੀ ਜਿਹੜਾ ਆ ਵੜਿਆ ਹੋਇਆ। ਸੋ ਚਾਰੋਂ ਪਾਸੇ ਜਿਹੜਾ ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਕਿਤੇ ਨਾ ਕਿਤੇ ਇਸ ਏਰੀਏ ਦੇ ਵਿੱਚ ਪਾਣੀ ਦੀ ਜ਼ਰੂਰਤ ਹੈ ਪੀਣ ਵਾਸਤੇ। ਸੋ ਜੋ ਕੋਈ ਵੀ ਦਾਨੀ ਸੱਜਣ ਅੱਗੇ ਆਉਣਾ ਚਾਹੁੰਦਾ ਹੈਗਾ ਹੈ, ਮਾਂ ਚਿੰਤਪੁਰਨੀ ਕਲੱਬ ਦੇ ਨਾਲ ਸੰਪਰਕ ਕਰ ਸਕਦਾ ਹੈਗਾ ਆ। ਸੋ ਸਾਰੀਆਂ ਤਸਵੀਰਾਂ ਅਸੀਂ ਆਪਣੇ ਚੈਨਲ VISHAV BHARAT TV ਰਾਹੀਂ ਦਿਖਾ ਰਹੇ ਸੀਗੇ। ਬਹੁਤ ਬਹੁਤ ਧੰਨਵਾਦ ਜੀ।
ਪਾਣੀ ਦੇ ਆਂਦਾ ਸਾਰਾ, ਹੁਣ ਫੇਰ ਹੋਰ ਲਿਆਉਣੇ ਆ।
ਇੱਥੇ ਆ ਕੇ ਨਿਬੜ ਗਈ ਗੱਲ ਜੀ। ਗੱਲ ਇੱਥੇ ਆ ਕੇ ਨਿਬੜ ਗਈ। ਬੰਦੇ ਦੇ ਭਾਂਜਾ ਰੋਟੀ ਰਾਟੀ ਖਾ ਲੂਗਾ, ਜਾਨਵਰਾਂ ਨੂੰ ਥੋੜੀ ਖਾ ਹੁੰਦਾ ਯਾਰ।
ਸੋ ਸਾਰੀਆਂ ਤਸਵੀਰਾਂ ਅਸੀਂ ਆਪਣੇ ਚੈਨਲ VISHAV BHARAT TV ਰਾਹੀਂ ਦਿਖਾ ਰਹੇ ਸੀਗੇ। ਬਹੁਤ ਬਹੁਤ ਧੰਨਵਾਦ ਜੀ।